ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਨਵਦੀਪ ਕੌਰ। ਦੋਸਤੋ, ਭਾਰਤ ਸਰਕਾਰ ਦੇ ਨੋਟਬੰਦੀ ਦੇ ਫੈਸਲੇ ਤੋਂ ਬਾਅਦ ਕਈ ਤਰ੍ਹਾਂ ਦੇ ਤੱਥਾਂ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਇਹਨਾਂ ਦੇ ਵਿੱਚੋਂ ਹੀ ਇੱਕ ਹੋਰ ਚਰਚਾ ਚੱਲ ਰਹੀ ਹੈ ਕਿ ਇੱਕ ਐਪ ਹੈ ਮੋਦੀ ਕੇ ਨੋਟ, ਜਿਸ ਨੂੰ ਕਿ ਜਦੋਂ ਤੁਸੀਂ ਦੋ ਹਜ਼ਾਰ ਦੇ ਜਾਂ ਪੰਜ ਸੌ ਰੁਪਏ ਦੇ ਨਵੇਂ ਨੋਟ ਤੇ ਰੱਖਦੇ ਹੋ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਪੀਚ ਸ਼ੁਰੂ ਹੋ ਜਾਂਦੀ ਹੈ। ਆਖਿਰ ਇਸ ਬਾਰੇ ਸੱਚਾਈ ਕੀ ਹੈ, ਇਹ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਨੇ। ਨਪਿੰਦਰ, ਦੱਸੋ ਕਿ ਇਸ ਆਖਿਰ ਜੋ ਅਫਵਾਹ ਹੈ ਜਾਂ ਸੱਚਾਈ ਹੈ?
ਹਾਂ ਬਿਲਕੁਲ ਨਵਦੀਪ, ਇਹ ਅਫਵਾਹ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਇੱਕ ਵੀਡੀਓ ਦੇ ਰਾਹੀਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੋਦੀ ਕੇ ਨੋਟ ਐਪ ਦੇ ਨਾਲ ਤੁਸੀਂ ਜਿਹੜੇ ਨਵੇਂ ਨੋਟ ਨੇ, ਦੋ ਹਜ਼ਾਰ ਔਰ ਪੰਜ ਸੌ ਦਾ ਨੋਟ ਹੈ, ਉਹਨਾਂ ਨੂੰ ਸਕੈਨ ਕਰਕੇ ਪੀਐਮ ਮੋਦੀ ਸਪੀਚ ਜਿਹੜੀ ਦੇਖੀ ਜਾ ਸਕਦੀ ਹੈ ਔਰ ਇਸ ਦੇ ਨਾਲ ਪਤਾ ਚੱਲ ਜਾਂਦਾ ਹੈ ਕਿ ਨੋਟ ਅਸਲੀ ਹੈ ਜਾਂ ਨਕਲੀ। ਤਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਕਿਸ ਤਰ੍ਹਾਂ ਹੁੰਦਾ ਹੈ। ਮੋਦੀ ਕੇ ਨੋਟ ਇਹ ਐਪ ਹੈ। ਜਿੱਦਾਂ ਹੀ ਅਸੀਂ ਇਸ ਨੂੰ ਔਨ ਕਰਦੇ ਹਾਂ ਤਾਂ ਇਸ ਦੇ ਵਿੱਚ ਅੱਗੇ ਆਪਸ਼ਨ ਆਏਗੀ ਨੋਟ ਨੂੰ ਸਕੈਨ ਕਰਨ ਦੇ ਲਈ, ਸਟਾਰਟ ਨੋਟ ਸਕੈਨ। ਜਿੱਦਾਂ ਹੀ ਤੁਸੀਂ ਸਟਾਰਟ ਨੋਟ ਸਕੈਨ ਤੇ ਕਲਿੱਕ ਕਰਦੇ ਹੋ ਤਾਂ ਉਸ ਤੋਂ ਬਾਅਦ ਫੋਨ ਦਾ ਕੈਮਰਾ ਔਨ ਹੋ ਜਾਂਦਾ। ਹੁਣ ਅਸੀਂ ਇਸ ਨੂੰ ਦੋ ਹਜ਼ਾਰ ਦੇ ਨਵੇਂ ਨੋਟ ਤੇ ਰੱਖਦੇ ਹਾਂ ਔਰ ਇਸ ਪਾਸੇ ਸਕੈਨ ਦੀ ਜਿਹੜੀ ਆਪਸ਼ਨ ਤੇ ਕਲਿੱਕ ਕਰਦੇ ਹਾਂ। ਨੋਟ ਸਕੈਨ ਹੋ ਰਿਹਾ। ਤੁਸੀਂ ਦੇਖਿਆ ਪੀਐਮ ਮੋਦੀ ਦੀ ਸਪੀਚ ਜਿਹੜੀ ਉਹ ਸਟਾਰਟ ਹੋ ਗਈ ਹੈ, ਪਰ ਹਲੇ ਇਸ ਤੇ ਯਕੀਨ ਕਰਨ ਦੀ ਬਹੁਤੀ ਲੋੜ ਨਹੀਂ। ਇਸ ਤੋਂ ਬਾਅਦ ਅਸੀਂ ਦੂਸਰਾ ਨੋਟ ਸਕੈਨ ਕਰਾਂਗੇ। ਇਹ ਪੰਜ ਸੌ ਦਾ ਨੋਟ ਹੈ। ਪੰਜ ਸੌ ਦਾ ਨੋਟ ਜਿਹੜਾ ਬੰਦ ਹੋ ਚੁੱਕਿਆ, ਭਾਰਤ ਸਰਕਾਰ ਵੱਲੋਂ ਬੰਦ ਕੀਤਾ ਗਿਆ। ਹੁਣ ਅਸੀਂ ਇਸ ਨੋਟ ਤੇ ਇਸ ਨੂੰ ਅਜਮਾਵਾਂਗੇ। ਸਕੈਨ ਹੋ ਰਿਹਾ, ਪੰਜ ਸੌ ਦਾ ਨੋਟ ਸਕੈਨ ਕੀਤਾ ਜਾ ਰਿਹਾ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਪੰਜ ਸੌ ਦਾ ਨੋਟ ਬੰਦ ਹੋ ਚੁੱਕਿਆ, ਉਸ ਤੇ ਵੀ ਪੀਐਮ ਮੋਦੀ ਦੀ ਸਪੀਚ ਸਟਾਰਟ ਹੋ ਗਈ ਹੈ। ਤੁਸੀਂ ਇੱਥੇ ਵੀ ਯਕੀਨ ਨਾ ਕਰੋ। ਦਸ ਦਾ ਨੋਟ ਹੈ, ਪੁਰਾਣਾ ਦਸ ਦਾ ਨੋਟ ਹੈ। ਫਿਲਹਾਲ ਇਹ ਨੋਟ ਵੀ ਚੱਲ ਰਿਹਾ। ਅਸੀਂ ਇਸ ਨੂੰ ਸਕੈਨ ਕਰਦੇ ਹਾਂ। ਪੀਐਮ ਮੋਦੀ ਦੀ ਸਪੀਚ ਤਾਂ ਦਸ ਦੇ ਨੋਟ ਤੇ ਵੀ ਚੱਲਣ ਲੱਗੀ ਹੈ। ਇਸ ਤੇ ਵੀ ਯਕੀਨ ਨਾ ਕਰੋ। ਤੁਸੀਂ ਸਾਰੇ ਨੋਟਾਂ ਨੂੰ ਸਾਈਡ ਕਰ ਦਿੰਦੇ ਆ। ਇਹ ਇੱਕ ਵਾਈਟ ਪੇਪਰ ਹੈ, ਸਾਫ਼ ਕਾਗਜ਼ ਹੈ। ਇਸ ਤੇ ਤੁਸੀਂ ਸਟਾਰਟ ਨੋਟ ਸਕੈਨ ਕੀਤਾ, ਸਕੈਨਿੰਗ ਹੋ ਰਹੀ ਹੈ। ਲਓ ਜੀ, ਬਿਲਕੁਲ ਸਫੇਦ ਪੇਪਰ ਸਕੈਨ ਕੀਤਾ ਜਿਸ ਦੇ ਵਿੱਚ ਨਾ ਕੋਈ ਨੋਟ ਸੀ ਔਰ ਨਾ ਹੀ ਕੁਝ ਹੋਰ। ਇੱਕ ਵਾਈਟ ਪੇਪਰ ਤੇ ਵੀ ਇਹ ਐਪ ਪੀਐਮ ਮੋਦੀ ਦੀ ਸਪੀਚ ਸੁਣਾਉਣ ਲੱਗਾ, ਯਾਨੀ ਕਿ ਸਾਫ਼ ਹੋ ਗਿਆ ਕਿ ਇਹ ਐਪ ਨੂੰ ਲੈ ਕੇ ਜਿਹੜਾ ਵਾਇਰਲ ਹੋ ਰਹੀ ਵੀਡੀਓ ਆ, ਉਹ ਬਿਲਕੁਲ ਪੂਰੀ ਤਰ੍ਹਾਂ ਝੂਠ ਹੈ।
ਇਸ ਐਪ ਨਾਲ ਤੁਸੀਂ ਦੋ ਹਜ਼ਾਰ ਦੇ ਨਵੇਂ ਨੋਟ ਨੂੰ ਸਕੈਨ ਕਰਕੇ ਸਾਬਤ ਨਹੀਂ ਕਰ ਸਕਦੇ ਕਿ ਇਹ ਨੋਟ ਸਹੀ ਹੈ ਜਾਂ ਨਕਲੀ ਹੈ, ਕਿਉਂਕਿ ਇਹ ਐਪ ਤਾਂ ਹਰ ਨੋਟ ਨੂੰ, ਕਿਸੇ ਵੀ ਨੋਟ ਨੂੰ ਜਾਂ ਫਿਰ ਇੱਕ ਵਾਈਟ ਪੇਪਰ ਨੂੰ ਵੀ ਸਕੈਨ ਕਰਦੇ ਹਾਂ ਤਾਂ ਉਸ ਤੇ ਪੀਐਮ ਮੋਦੀ ਦੀ ਸਪੀਚ ਸੁਣਾਉਣ ਲੱਗਦਾ। ਤਾਂ ਇਸ ਦੇ ਨਾਲ ਹੀ ਕਈ ਦਾਅਵਿਆਂ ਦੀ ਜਿਹੜੀ ਹੈ ਪੋਲ ਖੁੱਲ੍ਹ ਜਾਂਦੀ ਹੈ ਔਰ ਇਹ ਵਾਇਰਲ ਸੱਚ ਜਿਹੜਾ ਸਾਡੀ ਇਸ ਪੜਤਾਲ ਦੇ ਦੌਰਾਨ ਝੂਠਾ ਸਾਬਤ ਹੋਇਆ। ਤਾਂ ਅਜਿਹੇ ਤੁਹਾਨੂੰ ਅਜਿਹੀਆਂ ਅਫਵਾਹਾਂ ਤੇ ਜਾਂ ਅਜਿਹੇ ਵਾਇਰਲ ਹੋ ਰਹੇ ਵੀਡੀਓ ਤੇ ਯਕੀਨ ਕਰਨ ਦੀ ਲੋੜ ਨਹੀਂ ਹੈ।